ਸਤਨਾਮ ਸ਼ਿਵਾ ਜੀ ਸ਼ਲੋਕ ਮਹਾਰਾਤੀ ਜਾ ਏ ਮਰਹਰ ਜੀ ਝਾਏ ਤੂੰ ਇੱਕ ਮਾਲ ਰਖ ਚਿਤ ਭਾਰੇ ਹਰ ਜੀਆਂ ਸਦਾ ਸਦਾ ਵੜੇ ਅੰਨ ਦੇਨਾ ਤੂੰ ਤਾਈ ਇਹ ਮਨ ਹਰਜੀਤ ਚੜਾਈ ਤੂੰ ਇਸ ਤੁਮਰ ਇੰਤ ਚਿਤ ਭਾਈ ਆਹ ਹਰਿ ਕੈ ਸਦ ਪਰ ਹਾਰਨ ਜਿਤ ਸੇਵਿਆ ਸੁਖ ਪਾਏ ਨਾਮਕ ਗੁਰਮੁਖ ਮੇਲ ਰਹਾ ਓਮ ਅਸ਼ੋਦ ਜਲਾਈ ਮਹਲਾ 3 ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ ਸਭਨਾ ਕਾਮਾ ਪ੍ਰੋਪਾਪੈ ਆਪੇ ਸਾਰ ਕਰੇ ਨਾਨਕ ਨਾਮ ਧਿਆਨ ਤੇਨ ਨਹਿ ਘਰ ਵਾਸ ਹੈ ਜੁਗ ਜੁਗ ਸੋਭਾ ਹੋਏ ਵੇ ਵਰਨ ਕੋਈ ਤੁਧ ਆਪੇ ਸਿਸ਼ਟ ਸਿਰ ਜੀਆ ਆਪੇ ਖੁਨ ਗੋਈ ਸਭ ਇੱਕੋ ਸ਼ਬਦ ਅਸਦਾ ਜੋ ਕਰੇ ਸੋ ਹੋਈ ਵਡਿਆਈ ਗੁਰ ਮੁਖ ਦੇ ਪ੍ਰਭ ਹਰ ਪਾਵੈ ਸੋਈ ਬਰ ਮੁਖ ਨਾਨਕਿਆ ਰਾਧਿਆ ਸਭ ਅੰਕ ਧੰਨ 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 ਸੋਈ ਵੜਾਈ ਦੁਰਮukh ਦੇਵ ਪ੍ਰਭ ਹਰ ਪਾਵੈ ਸੋਈ ਗੁਰਮੁਖ ਨਾਨਕਿਆ ਆਪਿਆ ਸਭ ਆਖ ਧੰਨ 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 ਗੁਰਸੋਈ ਸ਼ੁਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ